ਬੜੀ ਗਹਿਰਾਈ ਦੇ ਵਿੱਚ ਦੱਸਿਆ ਹੈ ਵੀ ਆਹ ਨੌਜਵਾਨ ਕਾਲੇ ਬੱਕਰੇ ਦੇ ਏਰੀਏ ਦਾ, ਭੋਗਪੁਰ ਦੇ ਏਰੀਏ ਦਾ, ਛੋਟਾ ਜਿਹਾ ਪਿੰਡ ਹੈ ਗੋਪਾਲਪੁਰ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਨੰਨੀ ਦੇ ਵਾਸਤੇ। ਸੋ ਇੱਕ ਪਗੜੀ ਤੇ ਇੱਕ ਕੈਂਠਾ, ਇਹ ਮਾਨ ਸਨਮਾਨ ਜਿਹੜਾ ਹੈ ਉਹ ਕੀਤਾ ਗਿਆ। ਬੋਲੇ ਸੋ ਨਿਹਾਲ। ਗੇੜਾ ਉਹ ਤੁਹਾਡੀਆਂ ਤਾੜੀਆਂ ਬਿਆਨ ਕਰੇਗੀ ਵੀ ਕਿੰਨਾ ਤਗੜਾ ਰੇਡਰ ਹੋਇਆ। ਇਹ ਹੈ ਤਰਿੰਦਰਜੀਤ ਸਿੰਘ ਗੋਪਾਲਪੁਰੀਆ ਨੰਨੀ, ਦੁਨੀਆ ਦਾ ਵੱਡਾ ਖਿਡਾਰੀ, ਦੁਨੀਆ ਦਾ ਮਹਾਨ ਕਬੱਡੀ ਖਿਡਾਰੀ। ਸੋ ਸਾਰੀ ਸੰਗਤ ਦਾ, ਸੰਗਤ ਦੇ ਵਿੱਚ ਕਹਿੰਦੇ ਰੱਬ ਵਸਦਾ ਹੈ। ਸੋ ਸਾਰੀ ਸੰਗਤ ਹਰ ਇੱਕ ਖਿਡਾਰੀ ਨੂੰ ਵੱਡਾ ਮਾਣ ਬਖਸ਼ਦੀ ਹੈ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਜਿਨ੍ਹਾਂ ਨੇ ਵਰਤਮਾਨ ਸਮੇਂ ਦੇ ਖਿਡਾਰੀਆਂ ਨੂੰ, ਜਿਹੜੇ ਖੇਡ ਚੁੱਕੇ ਖਿਡਾਰੀ ਨੇ, ਉਹਨਾਂ ਨੂੰ ਵੀ ਬਹੁਤ ਵੱਡੇ ਰੁਤਬੇ ਬਖਸ਼ੇ ਨੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਇੱਕ ਵਾਰੀ ਫੇਰ ਜ਼ੋਰਦਾਰ ਤਾੜੀਆਂ ਨੰਨੀ ਦੇ ਵਾਸਤੇ, ਮਹਾਨ ਕਬੱਡੀ ਖਿਡਾਰੀ ਦੇ ਵਾਸਤੇ।